ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਦਫ਼ਤਰ ਹੈ।
ਮੇਰੇ ਨਾਲ
ਇਹ ਦਫ਼ਤਰ ਸਾਡਾ ਵੀ ਹੈ।
ਧੱਕਾ ਕਰਨਾ, ਇਹ ਡੀਲਿੰਗ ਡੀਲਿੰਗ ਹੈਂਡ ਕੋਲੇ ਜਾਓ।
ਧੱਕਾ ਕਰਾਉਣਾ ਹੈ। ਧੱਕਾ ਕਰਾਉਣਾ ਸਾਡੇ ਨਾਲ।
ਡੀਲਿੰਗ ਹੈਂਡ ਕੋਲ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਮੈਂ ਇੱਕ ਕਹਿਣਾ ਚਾਹੁੰਦਾ ਸੀ ਵੀ ਆ ਵੀਡੀਓ ਵੇਖੋ, ਇਹਦੇ ਵਿੱਚ ਜਿਹੜੀ ਅਕਾਲੀ ਵਰਕਰਾਂ ਨੂੰ ਬੀਡੀਪੀਓ ਮਹਿਲਾ ਅਫਸਰ ਆ, ਉਹ ਕੀ ਗੱਲ ਕਹਿ ਰਹੀ ਆ, ਐਸਐਚਓ ਨੂੰ ਕਹਿੰਦੀ ਵੀ ਇਹਨਾਂ ਨੂੰ ਕੱਢੋ ਬਾਹਰ। ਪਹਿਲਾਂ ਤਾਂ ਇਹਦੀ ਪੂਰੀ ਵੀਡੀਓ ਸੁਣੋ ਤੇ ਫਿਰ ਇਹਨੂੰ ਅੱਗੇ ਜਾ ਕੇ ਨਾ ਪੂਰੀ ਤਰ੍ਹਾਂ ਠੋਕ ਕੇ ਜਵਾਬ ਦੇਵਾਂਗੇ। ਠੀਕ ਆ, ਤੇਰੀ ਡਿਊਟੀ ਬਣਦੀ ਕੀ ਆ, ਡਿਊਟੀ ਕਰ ਕਿਸ ਤਰ੍ਹਾਂ ਰਹੇ ਹੋ, ਆਉਣ ਵਾਲੇ ਦਿਨਾਂ 'ਚ ਇਹਦਾ ਖਮਿਆਜਾ ਕਿਵੇਂ ਭੁਗਤਣਾ ਪਏਗਾ। ਪਹਿਲਾਂ ਵੀਡੀਓ ਸੁਣੋ ਤੇ ਉਦੋਂ ਬਾਅਦ 'ਚ ਨਾ ਮੈਨੂੰ ਲੱਗਦਾ ਹੈ ਵੀ ਛਕਾਉਣੇ ਆ ਚਾਹ ਨਾਲ ਸਮੋਸੇ ਗਰਮ ਗਰਮ ਮੈਨੂੰ। ਠੀਕ ਆ, ਧੰਨਵਾਦ।
ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਦਫ਼ਤਰ ਹੈ।
ਬਾਹਰ ਨਹੀਂ,
ਮੇਰੇ ਨਾਲ
ਸਾਡਾ ਵੀ ਹੈ। ਇਹ ਦਫ਼ਤਰ ਸਾਡਾ ਵੀ ਹੈ।
ਡਿਕਟੇਟਰ ਸਾਈਡ
ਧੱਕਾ ਕਰਨਾ ਧੱਕਾ ਕਰਾਉਣਾ ਹੈ।
ਇਹ ਡੀਲਿੰਗ ਡੀਲਿੰਗ ਹੈਂਡ ਕੋਲੇ ਜਾਓ।
ਧੱਕਾ ਕਰਾਉਣਾ ਸਾਡੇ ਨਾਲ।
ਡੀਲਿੰਗ ਹੈਂਡ ਕੋਲੇ ਜਾਓ।
ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜਦੋਂ ਵੀ ਮੈਂ ਬੋਲਿਆ ਕਿਸੇ ਪੱਖ ਦੇ ਮੁੱਦੇ ਤੇ ਬੋਲਿਆ, ਜਦੋਂ ਕਿ ਮੇਰੀ ਕੋਈ ਪਾਰਟੀ ਨਹੀਂ, ਨਾ ਅਕਾਲੀ ਨਾ ਕਾਂਗਰਸੀ ਨਾ ਝਾੜੂ ਨਾ ਰਵਾਇਤੀ ਨਾ ਖੇਤਰੀ ਨਾ ਇੰਟਰਨੈਸ਼ਨਲ, ਜਿਹੜੀ ਕਿ ਮੀਡੀਆ ਦੀ ਹੋਣੀ ਚਾਹੀਦੀ ਆ। ਮੈਂ ਦੋ ਥਾਈਂ ਸਤਿਕਾਰਯੋਗ ਹੈ ਮੇਰੇ। ਪਹਿਲਾਂ ਤਾਂ ਇੱਕ ਮੈਂ ਦਿਹਾਤੀ ਪੱਤਰਕਾਰ ਹੋਣ ਦੇ ਨਾਤੇ ਇੱਕ ਪੇਂਡੂ ਸ਼ਬਦਾਵਲੀ ਵਰਤਦਾ, ਇਹ ਮੇਰੇ ਮਾਤਾ ਜੀ ਜਿਹੜੇ ਵੀਡੀਓ ਸਾਹਿਬ ਆ। ਦੂਸਰੇ ਪਾਸੇ ਕਹਿ ਰਹੇ ਵੀ ਸਾਰਾ ਮੌਕੇ ਦੇ ਆਫੀਸਰ ਅਫਸਰ ਆ, ਤੇ ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਜਿਸ ਤਰ੍ਹਾਂ ਇਹ ਬਿਹੇਵ ਕਰ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਕਹਿੰਦੇ ਵੀ ਐਸਐਚਓ ਸਾਹਿਬ ਇਹਨਾਂ ਨੂੰ ਬਾਹਰ ਕੱਢ ਦਿਓ, ਕੱਢ ਦਿਓ ਦੱਬ ਕੇ। ਮੈਡਮ ਜੀ ਯਾਦ ਰੱਖੋ, ਤੁਸੀਂ ਪਬਲਿਕ ਦੇ ਸਰਵੈਂਟ ਹੋ, ਨੌਕਰ ਹੋ ਤੁਸੀਂ। ਪਬਲਿਕ ਨੇ ਤੁਹਾਨੂੰ ਬਣਾਇਆ, ਪਬਲਿਕ ਤੁਹਾਨੂੰ ਤਨਖਾਹ ਦੇ ਰਹੀ ਆ, ਟੈਕਸ ਤੋਂ ਹਾਸਲ ਕਰ ਰਹੇ ਜਿਹੜੀ ਤਨਖਾਹ, ਇਹ ਇੱਕ ਇੱਕ ਚਾਹ ਪੀਣ ਵਾਲੀ ਡੱਬੀ ਤੋਂ ਲੈ ਕੇ ਰੋਟੀ ਦਾਲ ਤੱਕ ਦਾ ਜਿਹੜਾ ਪੈਸਾ ਉਹ ਤੁਹਾਡੇ ਕੋਲੇ ਆ ਰਿਹਾ, ਜਿਹਦੀ ਤੁਸੀਂ ਤਨਖਾਹ ਲੈਂਦੇ ਹੋ। ਦੂਸਰੇ ਪਾਸੇ ਅੱਜ ਇਸ ਗਲਤਫਹਿਮੀ ਦਾ ਮੈਨੂੰ ਬਹੁਤ ਪੂਰੀ ਤਰ੍ਹਾਂ ਦੁੱਖ ਆ ਵੀ ਤੁਸੀਂ ਇੱਕ ਮਹਿਲਾ ਹੋਣ ਵਾਲੀ ਆਪਦੀ ਜਿਹੜੀ ਉਹ ਨਿਸ਼ਾਨੀ ਦੱਸ ਰਹੇ ਹੋ, ਪਰ ਤੁਸੀਂ ਹੁਣ ਇਸ ਵੇਲੇ ਸਤਿਕਾਰਯੋਗ ਮਹਿਲਾ ਨਹੀਂ ਹੋ, ਸਤਿਕਾਰਯੋਗ ਜ਼ਿਲ੍ਹੇ ਦੇ ਮਾਲਕ ਬੀਡੀ ਬੀਡੀਓ ਹੋ ਤੁਸੀਂ, ਬੀਡੀਪੀਓ ਹੋ।
ਇਸ ਕਰਕੇ ਤੁਸੀਂ ਕਿੱਡੀ ਛੇਤੀ ਭੁੱਲ ਗਏ ਵੀ ਜੇ ਦਿਨ ਆ ਤੇ ਰਾਤ ਵੀ ਆਉਣੀ ਆ, ਜੇ ਰਾਤ ਆ ਤੇ ਦਿਨ ਵੀ ਆਉਣਾ ਹੈ। ਜੇ ਅੱਜ ਸ਼੍ਰੋਮਣੀ ਅਕਾਲੀ ਦਲ ਸੱਤਾ ਚੋਂ ਬਾਹਰ ਆਣਾ ਤੇ ਸਦਾ ਆਮ ਆਦਮੀ ਪਾਰਟੀ ਨੇ ਵੀ ਨਹੀਂ ਸੱਤਾ ਦੇ ਵਿੱਚ ਰਹਿਣਾ, ਤੇ ਸਦਾ ਜਿਹੜੇ ਐਸਐਚਓ ਨੂੰ ਤੁਸੀਂ ਆਰਡਰ ਕਰ ਰਹੇ ਹੋ, ਹੁਕਮ ਕਰ ਰਹੇ ਹੋ ਨਾ, ਸਦਾ ਐਸਐਚਓ ਨੇ ਵੀ ਝਾੜੂ ਵਾਲਿਆਂ ਦੀ ਗੱਲ ਨਹੀਂ ਮੰਨਣੀ ਹੈਗੀ। ਇਹ ਨਹੀਂ ਤੇ ਦੂਜੀ ਵਾਰੀ ਨੂੰ ਉਸ ਸਮੇਂ ਨੂੰ ਹੋਰ ਐਸਐਚਓ ਆ ਜਾਊਗਾ ਤੇ ਤੁਸੀਂ ਤਾਂ ਉਹੀ ਰਹਿਣਾ। ਵੱਧ ਤੋਂ ਵੱਧ ਤੁਸੀਂ ਕੋਈ ਡਿਊਟੀ ਦੇ ਮੁਤਾਬਕ ਥੋੜੀ ਤਰੱਕੀ ਕਰ ਲੋਗੇ, ਪਰ ਰਹੋਗੇ ਤਾਂ ਨੌਕਰ ਨਾ, ਪਬਲਿਕ ਦੇ ਨੌਕਰ ਰਹੋਗੇ ਤੁਸੀਂ। ਤੁਹਾਨੂੰ ਕਾਨੂੰਨ ਦੀ ਹਿਫਾਜ਼ਤ ਕਰਨ ਵਾਸਤੇ ਇੱਥੇ ਚੇਅਰ ਤੇ ਬਿਠਾਇਆ ਗਿਆ ਹੈ, ਤੁਹਾਨੂੰ ਪਬਲਿਕ ਦੀ ਦੁੱਖ ਤਕਲੀਫ ਸੁਣਨ ਲਈ ਬਿਠਾਇਆ ਗਿਆ ਹੈ, ਤੁਹਾਨੂੰ ਇਨਸਾਫ ਦੇਣ ਲਈ ਬਿਠਾਇਆ ਗਿਆ ਹੈ। ਇੱਕ ਤਰ੍ਹਾਂ ਤੁਹਾਡੀ ਕੁਰਸੀ ਸਤਿਕਾਰਯੋਗ ਕੋਰਟ ਆ, ਕਿਉਂਕਿ ਉਹਨਾਂ ਕੋਰਟਾਂ 'ਚ ਤਾਂ ਜਾ ਕੇ ਬੰਦੇ ਨੂੰ ਕੋਈ ਆਸ ਨਹੀਂ ਰਹਿੰਦੀ। ਜਦੋਂ ਉਹਨੂੰ ਨਿਆਂ ਮਿਲਦਾ, ਉਹ ਬੰਦਾ ਅਗਲੇ ਪਾਸੇ ਚਲੇ ਜਾਂਦਾ ਹੈ। ਤੇ ਜਿੱਥੋਂ ਤੁਰੰਤ ਨਿਆਂ ਮਿਲਣਾ, ਤੁਸੀਂ ਨਿਆਂ ਦੇਣ ਦੀ ਬਜਾਏ ਐਸਐਚਓ ਸਾਹਿਬ ਕਹਿੰਦੇ ਇਹਨਾਂ ਨੂੰ ਬਾਹਰ ਕੱਢ ਦਿਓ, ਤੇ ਜੇ ਕੱਲ ਉਹ ਆ ਗਏ ਫੇਰ ਫਿਰ ਕਿੱਥੇ ਜਾਊਗੀ ਗੱਲ? ਫਿਰ ਇਹ ਜਿਹੜਾ ਐਸਐਚਓ ਤੁਹਾਡਾ ਹੁਕਮ ਮੰਨ ਰਿਹਾ ਹੈ, ਤੁਸੀਂ ਸਰਕਾਰ ਦੇ ਇਸ਼ਾਰਿਆਂ ਤੇ ਕਰਦੇ ਹੋ, ਫਿਰ ਸਰਕਾਰ ਕਿੱਥੋਂ ਲੱਭੀ ਜਾਊਗੀ, ਐਸਐਚਓ ਕਿੱਥੋਂ ਆਊਗਾ? ਤੇ ਤੁਸੀਂ ਤਾਂ ਕੋਈ ਚੱਕਰ ਨਹੀਂ ਹੈਗਾ। ਜੇ ਰਿਟਾਇਰਮੈਂਟ ਵੀ ਹੋ ਗਏ ਤਾਂ ਜੋ ਸਰਕਾਰਾਂ ਦੇ ਹੱਥ ਬਹੁਤ ਲੰਮੇ ਹੁੰਦੇ। ਹੁਣ ਮਜੀਠੀਆ ਵੀ ਇਹ ਗੱਲ ਕਹਿੰਦਾ ਸੀ ਸਾਰਾ ਕੁਝ, ਜੇ ਸਰਕਾਰਾਂ ਦੇ ਹੱਥ ਲੰਮੇ ਆ ਤਾਂ ਤਾਂ ਹੀ ਕਿੱਥੇ ਬੈਠਾ ਉਹ ਕੈਬਨਿਟ ਮੰਤਰੀ ਆ, ਕਿੰਨਾ ਕੁਛ ਆ, ਉਹ ਸਾਰਾ ਕੁਛ ਆ, ਬੈਠਾ ਹੈ ਕਿ ਨਹੀਂ ਹੈ, ਇਹ ਸਰਕਾਰਾਂ ਦੀ ਮਿਹਰਬਾਨੀ ਨਾਲ ਬੈਠਾ ਹੈ। ਸੋ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਹਰ ਅਫਸਰ ਨੂੰ ਕਹਿੰਦਾ ਵੀ ਜੇ ਦਿਨ ਆ ਤੇ ਰਾਤ ਆ ਤੇ ਰਾਤ ਆ ਤੇ ਦਿਨ ਆ, ਮੈਂ ਅੱਗੇ ਵੀ ਦੱਸਿਆ ਹੈ, ਤੇ ਡਿਊਟੀ ਮੁਤਾਬਕ ਡਿਊਟੀ ਨੂੰ ਕੀਤਾ ਜਾਵੇ, ਕਿਉਂਕਿ ਪਬਲਿਕ ਜਿਹੜੀ ਉਹ ਨੇਪਾਲ ਵਾਂਗੂ ਤਖਤਾ ਪਲਟ ਦਿੰਦੀ ਆ। ਤੇ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਚੇਂਜ ਨਹੀਂ ਹੋਊਗੀ, ਇਹ ਕਿਵੇਂ ਹੋ ਸਕਦਾ? ਕੌਣ ਕਹਿ ਸਕਦਾ ਵੀ ਅਸੀਂ ਇਹਨਾਂ ਦੇ ਕਹਿਣ ਤੇ ਅਸੀਂ ਐਂ ਕਰਾਂਗੇ? ਕਿੱਡੀ ਕਿੱਡੀ ਕੋਈ ਤੁਹਾਡੇ ਪੋਤਰੇ ਦੀ ਬਰਾਬਰ ਆ, ਕੋਈ ਤੁਹਾਡੇ ਭਰਾ ਦੀ ਬਰਾਬਰ ਆ, ਕੋਈ ਤੁਹਾਡੇ ਪਿਤਾ ਦੀ ਬਰਾਬਰ ਆ, ਚਿੱਟੇ ਦਾੜੇ ਛੱਡੇ ਆ, ਗੁਰੂ ਦਾ ਰੂਪ ਆ, ਅੰਮ੍ਰਿਤ ਛਕੇ ਆ, ਨੀਲੀਆਂ ਪੱਗਾਂ। ਤੁਸੀਂ ਕਿਸ ਤਰ੍ਹਾਂ ਜਾਨਵਰਾਂ ਵਾਂਗੂ ਇਹ ਗੱਲ ਕਹਿ ਰਹੇ ਹੋ ਵੀ ਐਸਐਚਓ ਸਾਹਿਬ ਇਹਨਾਂ ਨੂੰ ਬਾਹਰ ਕੱਢੋ? ਲੈ ਤੁਹਾਡਾ ਇੱਥੇ ਕੀ ਆ? ਤੁਹਾਡੀ ਤਾਂ ਨਹੀਂ ਇਹ ਕੁਰਸੀ, ਕੁਰਸੀ ਤਾਂ ਜ਼ਿਲ੍ਹੇ ਦੀ ਆ, ਜ਼ਿਲ੍ਹੇ ਦੇ ਲੋਕਾਂ ਦੀ ਆ। ਇੱਥੇ ਤੁਸੀਂ ਜਾਏ ਤਾਂ ਹੋਰ ਕੋਈ ਆ ਜਾਊਗਾ, ਤੇ ਪਰ ਜਿਹੜਿਆਂ ਨਾਲ ਤੁਸੀਂ ਇਸ ਤਰ੍ਹਾਂ ਕਰਦੇ ਹੋ ਇਹ ਠੀਕ ਨਹੀਂ ਲੱਗਦਾ ਹੈਗਾ। ਸੋਚ ਕੇ ਚੱਲੋ, ਜਿਹੜੀਆਂ ਮੈਂ ਗੱਲਾਂ ਦੱਸੀਆਂ ਇਹਦੇ ਵੱਲ ਧਿਆਨ ਦਿਓ ਜ਼ਰੂਰੀ। ਹੋਰ ਮੈਂ ਕਿਹੜਾ ਕਹੂੰ ਨਾ ਅਕਾਲੀਆਂ ਦੇ ਮੇਰੇ ਕੁਛ ਲੱਗਦਾ, ਮੈਂ ਤਾਂ ਉਹਨਾਂ ਨੂੰ ਜਾਣਦਾ ਤੱਕ ਨਹੀਂ ਗਾ ਹੈਗਾ। ਸਿਰਫ ਮੈਂ ਜਿਹੜਾ ਬਿਹੇਵ ਆ ਉਹਦੀ ਗੱਲ ਕਰਦਾ ਵੀ ਇਹ ਨਹੀਂ ਹੋਣਾ ਚਾਹੀਦਾ। ਇੱਜ਼ਤ ਕਰੋ, ਸਤਿਕਾਰ ਕਰੋ, ਤੁਹਾਡਾ ਲੋਕ ਸਤਿਕਾਰ ਕਰਦੇ ਆ।
ਇਹ ਨਹੀਂ ਹੈਗਾ ਵੀ ਸਰਕਾਰਾਂ ਪਿੱਛੇ ਲੱਗ ਕੇ ਅਸੀਂ ਆਪਣੇ ਆਪ ਹੀ ਪੈਰ ਹੀ ਛੱਡ ਜਾਈਏ ਜਾਂ ਕੁਛ ਕਰ ਲਈਏ। ਮਨੁੱਖ ਨੂੰ ਹਰ ਵੇਲੇ ਜ਼ਮੀਨ ਨਾਲ ਤੇ ਜ਼ਮੀਨ ਤੇ ਵਸਦੇ ਲੋਕਾਂ ਨਾਲ ਰਹਿਣ ਦੀ ਜ਼ਿਆਦਾ ਜ਼ਰੂਰਤ ਹੈ। ਸਰਕਾਰਾਂ ਜਿਹੜੀਆਂ ਇਹ ਹਨੇਰੀਆਂ ਹਵਾ ਦੇ ਬੁੱਲੇ ਆ, ਆ ਗਿਆ ਚਲੇ ਗਿਆ, ਆ ਗਿਆ ਚਲੇ ਗਿਆ, ਕਦੇ ਤੱਤਾ ਆ ਜਾਂਦਾ, ਕਦੇ ਠੰਡਾ ਆ ਜਾਂਦਾ। ਪਰ ਮੈਂ ਹਰ ਮਨੁੱਖ ਨੂੰ ਇਹ ਕਹਿਣਾ, ਹਰ ਅਫਸਰ ਨੂੰ ਕਹਿਣਾ ਹੈ ਵੀ ਤੱਤੇ ਬੁੱਲੇ ਦੀ ਰੀਸ ਨਾ ਕਰੋ, ਠੰਡੇ ਬੁੱਲੇ ਨਾ ਰਹੋ, ਕਿਉਂਕਿ ਲੋਕਾਂ ਨੇ ਤੁਹਾਡੇ ਕੋਲੋਂ ਆਣ ਕੇ ਠੰਡਕ ਲੈਣੀ, ਇਨਸਾਫ ਲੈਣਾ, ਤੁਹਾਡੇ ਕੋਲ ਇਹਦਾ ਆਪਣੀ ਦੁੱਖ ਤਕਲੀਫ ਦੱਸਣੀ ਆ, ਤੁਹਾਡੇ ਕੋਲੋਂ ਮਾਣਹਾਨੀ ਨਹੀਂ ਕਰਵਾਉਣੀ ਹੈਗੀ ਵੀ ਬੇਇੱਜ਼ਤੀ ਕਰੋ ਜੀ, ਐਸਐਚਓ ਸਾਹਿਬ ਬਾਹਰ ਕੱਢੋ ਇਹਨਾਂ ਨੂੰ। ਲੈ ਇਹ ਕਿੱਧਰ ਦੀ ਡਿਊਟੀ ਹੈ ਜੀ? ਸੁਣੋ ਗੱਲ ਉਹਨਾਂ ਦੀ, ਜੇ ਨਹੀਂ ਹੱਕ ਬਣਦਾ ਉਹਨਾਂ ਨੂੰ ਦੱਸੋ ਕਿ ਤੁਸੀਂ ਇਸ ਗੱਲ ਤੋਂ ਤੁਸੀਂ ਗਲਤ ਹੋ, ਤੁਹਾਡਾ ਇਹ ਅਧਿਕਾਰ ਨਹੀਂ ਹੈ, ਅਧਿਕਾਰ ਖੇਤਰ ਤੋਂ ਬਾਹਰ ਆ। ਬਸ ਗੱਲ ਮੁੱਕ ਗਈ, ਆਪੇ ਚਲੇ ਜਾਣਗੇ। ਤੇ ਜੇ ਪੁਲਿਸ ਬੁਲਾ ਕੇ ਜਲੀਲ ਨਹੀਂ ਕਰੋਗੇ ਤਾਂ ਫਿਰ ਵੀ ਚਲੇ ਜਾਣਗੇ, ਕਿਉਂਕਿ ਉਹਨਾਂ ਨੂੰ ਕਿਹੜਾ ਪਤਾ ਨਹੀਂਗਾ ਵੀ ਕਿਵੇਂ ਚੱਲ ਰਿਹਾ ਸਿਸਟਮ। ਜਦੋਂ ਸਰਕਾਰ ਉਹਨਾਂ ਦੀ ਆ, ਅਫਸਰ ਵੀ ਤਾਂ ਉਹਨਾਂ ਦੇ ਹੀ ਆ। ਤੇ ਫਿਰ ਜਦੋਂ ਅੱਗੇ ਸਭ ਕੁਝ ਹੋ ਰਿਹਾ, ਤੁਹਾਡੀ ਇਸ ਤਰ੍ਹਾਂ ਮਾਣਹਾਨੀ ਕਰਨਾ, ਲੋਕਾਂ ਦਾ ਮਨ ਤੋੜਨਾ, ਇਹ ਗੱਲ ਚੰਗੀ ਨਹੀਂ ਹੈਗੀ। ਤੀਸਰੀ ਵਾਰ ਦਿਨ ਅਤੇ ਰਾਤ ਆ, ਰਾਤ ਆ ਤਾਂ ਦਿਨ ਆ। ਕੋਈ ਅਕਾਲੀ ਐਡੇ ਮਾੜੇ ਵੀ ਨਹੀਂ ਹੈਗੇ ਵੀ ਮੁੜ ਕੇ ਕਦੇ ਉਹ ਆਉਣਗੇ ਹੀ ਨਹੀਂ ਤੇ ਕਿਸੇ ਅਫਸਰ ਨੂੰ ਪੁੱਛਣਗੇ ਹੀ ਨਹੀਂ ਆ ਕੇ ਕੀ ਕਰਨਾ। ਗੁੱਸਾ ਤਾਂ ਸਾਰਿਆਂ ਨੂੰ ਆਉਂਦਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।